ਕਹਿੰਦੇ ਤਾਂ ਇਹ ਵੀ ਨੇ ਕਿ Punjab ਦੇ ਵਿੱਚ ਅੱਤਵਾਦ ਫੈਲ ਰਿਹਾ, ਤੁਹਾਨੂੰ ਲੱਗਦਾ ਅੱਤਵਾਦ ਫੈਲ ਰਿਹਾ ਹੈ?
ਮੈਨੂੰ ਦੱਸੋ ਕਿੱਥੇ ਅੱਤਵਾਦ ਆ? ਤੁਸੀਂ ਫਿਰਦੇ ਹੋ ਇੱਥੇ ਤੁਹਾਨੂੰ ਕਿਤੇ ਦਿਸਿਆ ਕੋਈ?
ਜੀ,
ਉਹ ਅੱਤਵਾਦੀ ਤਾਂ ਉਹ ਆ ਜਿਹਨੇ ਅੱਤ ਚੱਕ ਰੱਖੀ ਆ। ਅੱਤਵਾਦੀ ਕੰਗਨਾ ਰਣੌਤ ਆ ਜਿਹਨੇ ਅੱਤ ਚੱਕੀ ਹੋਈ ਆ। ਜੇ ਸਿੱਖ ਨਾ ਹੁੰਦੇ, ਹੋ ਸਕਦਾ ਸੀ ਅੱਜ ਇੱਥੇ ਇਹਦੇ ਹੀ ਬੁਰਕਾ ਪਾਇਆ ਹੁੰਦਾ। ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਜੀਆਂ ਨੇ ਚਾਂਦਨੀ ਚੌਂਕ ਦੇ ਵਿੱਚ ਸਨਾਤਨ ਧਰਮ, ਹਿੰਦੂ ਧਰਮ ਬਚਾਉਣ ਵਾਸਤੇ ਸੀਸ ਦਿੱਤਾ।
ਜੀ।
ਉਸ ਟਾਈਮ ਹਿੰਦੂ ਧਰਮ ਬਚਿਆ। ਇਹ ਹਿੰਦੂਆਂ ਦੀ ਕਹਿੰਦੀ ਮੈਂ ਉਹ ਆ ਸ਼ੇਰਨੀ ਆ। ਇਹ ਸਰਕਾਰ ਆ, ਉਹ ਉਹਦਾ ਵੱਡਾ ਹੱਥ ਹੈ ਇਹਨੂੰ ਵਿਗਾੜਨ ਵਾਸਤੇ।
ਜੀ, ਜੀ ਜੀ।
ਉਹ ਸਹਿ ਦੇ ਰਿਹਾ। ਉਹ ਕਹਿ ਰਹੇ ਨੇ ਵੀ ਇਹਨੂੰ ਗੱਲਾਂ ਕਰ ਕਰ ਕੇ ਕਿਤੇ ਨਾ ਕਿਤੇ ਕੋਈ ਸਿੱਖ ਇਹਨੂੰ ਮਾਰ ਦੇ। ਅਸੀਂ ਤਾਂ ਸਰਬੱਤ ਦਾ ਭਲਾ ਮੰਗਦੇ ਹਾਂ। ਕੰਗਣਾ ਨੂੰ ਸ਼ਰਮ ਆਉਣੀ ਚਾਹੀਦੀ ਆ। ਉਹ ਪਹਾੜੀਏ, ਇਹ ਅਹਿਸਾਨ ਫਰਾਮੋਸ਼ ਨੇ। ਉਦੋਂ ਵੀ ਗੁਰੂ ਸਾਹਿਬ ਨੇ ਹਿੰਦੂ ਧਰਮ ਬਚਾਉਣ ਵਾਸਤੇ ਸੀਸ ਦਿੱਤਾ, ਨਹੀਂ ਸਾਰੇ ਇਹ ਮੁਸਲਮਾਨ ਹੁੰਦੇ।
ਹੂੰ
ਅੱਜ ਫਿਰ ਪਤਾ ਨਹੀਂ ਕਿੱਥੇ ਖੜੇ ਹੁੰਦੇ। ਚਾਈਨਾ ਦੇ ਬਾਰਡਰ ਦੇ ਉੱਤੇ ਅੱਜ ਸਿੱਖ ਫੌਜਾਂ ਖੜੀਆਂ ਨੇ।
ਹੂੰ
ਜਿਹੜਾ ਚਾਈਨਾ ਉਹ ਤਾਂ ਹੀ ਡਰਦਾ, ਨਹੀਂ ਆਥਣ ਨੂੰ ਆ ਕੇ delhi ਦੇ ਉੱਤੇ ਅਟੈਕ ਕਰਕੇ ਤੁਹਾਨੂੰ ਲੈ ਜਾਣ ਸਾਰਿਆਂ ਨੂੰ ਚੱਕ ਕੇ। ਕੰਗਣਾ ਰਣੌਤ ਚੰਗੀ ਇਸਤਰੀ ਬਣ ਜੇ, ਚੰਗੀ ਔਰਤ ਬਣ ਜੇ।
ਜੀ।
ਉਹਨੇ ਕਦੇ ਉਸ ਜਿਹੜੀ ਬੱਚੀ ਦਾ ਰੇਪ ਹੋਇਆ ਉੱਥੇ ਉਹਨੇ ਬਿਆਨ ਦਿੱਤਾ, ਸੁਣਿਆ ਤੁਸੀਂ ਉਹਦਾ? ਉਹਦੇ ਹੱਕ 'ਚ ਕਿਉਂ ਨਹੀਂ ਬੋਲੀ ਉਹ? ਜੇ ਉਹ ਔਰਤ ਹੁੰਦੀ ਚੰਗੀ, ਚੰਗੀ ਉਹ ਇਸਤਰੀ ਹੁੰਦੀ ਤਾਂ ਉਹਦੇ ਹੱਕ 'ਚ ਬਿਆਨ ਦਿੰਦੀ। ਕਹਿੰਦੀ ਆ ਮੈਂ ਹਿੰਦੂਆਂ ਦੀ ਸ਼ੇਰਨੀ ਆ, ਸਨਾਤਨ ਧਰਮ ਦੀ ਸ਼ੇਰਨੀ ਆ। ਫਿਰ ਉੱਥੇ ਇਹਨਾਂ ਦੇ ਉੱਥੇ ਗਿੱਦੜੀ ਕਿਉਂ ਬਣ ਜਾਂਦੀ ਆ ਇਸ ਗੱਲ ਤੇ ਆ ਕੇ? ਉੱਥੇ ਕਿਉਂ ਨਹੀਂ ਰੌਲਾ ਪਾਉਂਦੀ ਹੈਗੀ? ਉਹ ਬੱਚੀ ਨਹੀਂ ਸੀ ਕਿਸੇ ਦੀ? ਵੀ ਜੇ ਤੁਹਾਨੂੰ ਕਵੇਲਾ ਹੋ ਜੇ, ਹਨੇਰਾ ਸਪੇਰਾ ਹੋ ਜੇ, ਕਿਸੇ ਸਰਦਾਰ ਦੀ ਟੈਕਸੀ ਦੇ ਵਿੱਚ ਬਹਿ ਜਿਓ, ਤੁਹਾਨੂੰ ਖਤਰਾ ਮਹਿਸੂਸ ਨਹੀਂ ਹੋਊਗਾ। ਸਿੱਖਾਂ ਦੇ ਤਾਂ ਇਹ ਮੈਂ ਮਾਣ ਮਹਿਸੂਸ ਕੀਤਾ ਜਾਂਦਾ, ਇਹ ਸਰਦਾਰਾਂ ਦੀਆਂ ਨਿਸ਼ਾਨੀਆਂ ਨੇ। ਇਹ ਭੌਂਕਦੀ ਆ ਕੁੱਤਿਆਂ ਵਾਂਗੂ। ਹੁਣ ਦੱਸੋ ਵੀ ਅੱਤਵਾਦੀ ਕੌਣ ਆ? ਕੰਗਣਾ, ਸਰਕਾਰ ਆ ਜਾਂ ਸਿੱਖ ਅੱਤਵਾਦੀ ਨੇ?
ਕਿਸਾਨ ਬੀਬੀਆਂ ਸੌ ਸੌ ਰੁਪਏ ਲੈ ਕੇ ਧਰਨੇ ਦੇ ਵਿੱਚ ਬੈਠਦੀਆਂ ਨੇ। ਕਿਸਾਨੀ ਧਰਨੇ ਦੇ ਵਿੱਚ ਤਾਂ ਬਲਾਤਕਾਰ ਹੁੰਦੇ ਨੇ, ਕਿਸਾਨੀ ਧਰਨੇ ਦੇ ਵਿੱਚ ਤਾਂ ਲਾਸ਼ਾਂ ਲਟਕਦੀਆਂ ਨੇ, ਤੇ ਅੱਜ ਕੰਗਣਾ ਰਣੌਤ ਬੀਬੀ ਖੁਦ ਕਹਿੰਦੀ ਹੈ ਕਿ ਮੈਂ ਕਿਸਾਨ ਹੈ। ਤੇ ਇਸੇ ਮੁੱਦੇ ਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਨਿਹੰਗ ਸਿੰਘ ਜੀ ਮੌਜੂਦ ਨੇ। ਨਿਹੰਗ ਸਿੰਘ ਜੀ, ਜਦੋਂ ਤੁਸੀਂ ਪਹਿਲੀ ਵਾਰ ਇਹ ਬਿਆਨ ਸੁਣਿਆ ਸੀ ਕਿ ਕਿਸਾਨੀ ਧਰਨੇ ਦੇ ਵਿੱਚ ਤਾਂ ਬਲਾਤਕਾਰ ਹੁੰਦੇ ਸੀ, ਤਾਂ ਤੁਹਾਡੇ ਮਨ ਦੇ ਵਿੱਚ ਕੀ ਖਿਆਲ ਆਇਆ? ਤੁਸੀਂ ਕੀ ਸੋਚਿਆ ਕਿ ਇਹ ਬੀਬੀ ਨੇ ਅਜਿਹੇ ਬਿਆਨ ਕਿਉਂ ਦਿੱਤੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਜਿਹੜੀ ਕੰਗਣਾ ਰਣੌਤ ਆ ਨਾ, ਉਹਦੇ ਪ੍ਰਤੀ ਉਹ ਉਹਦੇ ਮਨ ਦੇ ਵਿੱਚ ਸਿੱਖਾਂ ਪ੍ਰਤੀ ਬਹੁਤ ਨਫ਼ਰਤ ਭਰੀ ਹੋਈ ਆ Punjab ਪ੍ਰਤੀ ਬਹੁਤ ਹੀ ਜ਼ਿਆਦਾ ਨਫ਼ਰਤ ਆ।
ਜੀ।
ਹਰ ਵੇਲੇ ਉਹ ਪੰਜਾਬੀਆਂ ਨੂੰ ਜਿਹੜਾ ਨਿਸ਼ਾਨਾ ਬਣਾਉਂਦੀ ਰਹਿੰਦੀ ਆ। ਅਤੇ ਕਿਸਾਨੀ ਮੋਰਚੇ ਵੇਲੇ ਵੀ ਬਹੁਤ ਉਹਨੇ ਜਿਹੜੀ ਹੈਗੀ ਹੈ ਬੀਬੀਆਂ ਦੇ ਟਿੱਕਾ ਟਿੱਪਣੀ ਕੀਤੀ ਵੀ ਇਹ ਟਕੇ ਟਕੇ 'ਤੇ ਨੇ ਸੌ ਸੌ ਰੁਪਈਆ ਲੈ ਕੇ ਆਈਆਂ ਨੇ। ਬਹੁਤ ਕੁਛ ਉਹਨੇ Punjab ਨੂੰ ਬੋਲਿਆ। ਅਤੇ ਪਿੱਛੇ ਜੇ ਇੱਕ ਬੀਬੀ ਇੱਥੇ ਤੁਸੀਂ ਜਿਹੜਾ ਵੱਡਾ ਉਹਦੇ ਨਾਲ ਕਾਂਡ ਵਾਪਰਿਆ, ਥੱਪੜ ਮਾਰਿਆ ਸੀ ਬੀਬੀ ਕੁਲਵਿੰਦਰ ਕੌਰ ਨੇ, ਉਹਦੇ ਨਾਲ ਕਿਹੜੀ ਉਹਦੀ ਨਿੱਜੀ ਦੁਸ਼ਮਣੀ ਸੀ?
ਜੀ।
ਜਦੋਂ ਉਸ ਬੀਬੀ ਦੀ ਸਰਕਾਰੀ ਡਿਊਟੀ ਆ, ਜੋਬ 'ਤੇ ਆ, ਉਹਦਾ ਕੰਮ ਆ ਤਲਾਸ਼ੀ ਲੈਣਾ।
ਜੀ।
ਉਹ ਉਹਨੂੰ ਕਹਿੰਦੀ ਸੀ ਵੀ ਸਮਾਨ ਦੀ ਤਲਾਸ਼ੀ ਕਰਾ, ਉਹਨੇ ਨਹੀਂ ਕਰਾਈ।
ਹੂੰ
ਉਹਦੇ ਇੱਥੇ ਨੇਮ ਪਲੇਟ ਲੱਗੀ ਹੋਈ ਸੀ, ਉਹਨੇ ਕਿਹਾ ਕੁਲਵਿੰਦਰ ਕੌਰ। ਜਦੋਂ ਉਹਨੇ ਕੌਰ ਪੜ੍ਹਿਆ ਸ਼ਬਦ, ਉਹਦੇ ਮਨ ਦੇ ਵਿੱਚ ਗੁੱਸਾ ਆ ਗਿਆ, ਉਹਨੇ ਉਹਨੂੰ ਖਾਲਿਸਤਾਨੀ ਕਿਹਾ।
ਹੂੰ ਹੂੰ
ਉਹ ਕੁੜੀ ਨੂੰ ਗੁੱਸਾ ਆ ਗਿਆ, ਫਿਰ ਉਹਨੇ ਉਹਨੇ ਥੱਪੜ ਮਾਰ ਦਿੱਤਾ।
ਜੀ।
ਅਤੇ ਫਿਰ ਉਹਨੇ ਇਹ ਵੀ ਗੱਲ ਕਹੀ ਵੀ ਤੂੰ ਉਹੀ ਆ ਜਿਹੜੀ ਸਾਡੀਆਂ ਮਾਵਾਂ ਬੈਠੀਆਂ ਸੀ ਉੱਥੇ, ਤੈਂ ਮੰਦਾ ਚੰਗਾ ਬੋਲਿਆ ਸੀ।
ਹੂੰ ਹੂੰ
ਦੇਖੋ, ਇਹੋ ਜਿਹੀਆਂ ਗੱਲਾਂ ਕਰਨੀਆਂ ਚੰਗੀਆਂ ਨਹੀਂ।
ਹੂੰ
ਹੁਣ ਜੇ ਉਹਨੂੰ ਲੋਕਾਂ ਨੇ ਹਿਮਾਚਲ ਦਿਆਂ ਨੇ ਐਮ ਪੀ ਬਣਾ ਤਾ, ਮੈਂ ਤਾਂ ਕਹਿੰਦਾ ਬਣਾਉਣੀ ਨਹੀਂ ਚਾਹੀਦੀ ਇਹੀ ਜੀ। ਇਹ ਤੋਂ ਕੀ ਗੱਡਾ ਖੜਾ ਦੀ ਇਹਦੇ ਬਿਨਾਂ, ਜਿਹੜੇ ਦੇਸ਼ ਦੀ ਅਖੰਡਤਾ ਨੂੰ ਭੰਗ ਕਰੇ, ਜਿਹੜੀ ਦੇਸ਼ ਨੂੰ ਤੋੜਨ ਦੀਆਂ ਗੱਲਾਂ ਕਰੇ ਜਾਂ ਨਫ਼ਰਤ ਫੈਲਾਵੇ, ਇਹੋ ਜਿਹੀਆਂ ਤੋਂ ਕੀ ਕਰਾਉਣਾ।
ਹੂੰ ਹੂੰ ਹੂੰ
ਅਤੇ ਹੁਣ ਜੇ ਉਹ ਬਣੀ ਆ, ਉਹਨੇ ਉੱਥੇ ਜਦੋਂ ਬਣ ਕੇ ਗਈ ਆ, ਉੱਥੇ ਉਹਨੇ ਸਭ ਤੋਂ ਪਹਿਲਾਂ ਕੀ ਕਿਹਾ? ਅਹੁਦੇ ਦੀ ਸਹੁੰ ਚੁੱਕੀ, ਉਹਦੇ ਵਿੱਚ ਕੀ ਕਿਹਾ ਜਾਂਦਾ ਵੀ ਮੈਂ ਦੇਸ਼ ਦੀ ਅਖੰਡਤਾ ਨੂੰ, ਦੇਸ਼ ਨੂੰ ਬਰਕਰਾਰ ਰੱਖੂੰਗੀ।
ਹੂੰ ਹੂੰ ਬਿਲਕੁਲ ਜੀ।
ਇਹ ਸਹੁੰ ਚੱਕੀ ਜਾਂਦੀ ਹੈ ਨਾ। ਅਤੇ ਫਿਰ ਹੁਣ ਉਹਦੀ ਸਹੁੰ ਚੱਕੀ ਹੋਈ ਕਿੱਥੇ ਚਲੀ ਗਈ? ਅੱਜ ਉਹ ਨਫ਼ਰਤ ਭਰੀਆਂ ਗੱਲਾਂ ਕਰਦੀ ਆ। ਅੱਜ ਕਹਿ ਰਹੀ ਆ ਉੱਥੇ ਆਪਣੇ ਕਿਸਾਨੀ ਧਰਮ ਦੇ ਵਿੱਚ ਬਲਾਤਕਾਰ ਹੁੰਦੇ ਸੀ ਜਾਂ ਉੱਥੇ ਲੜਾਂ ਲਾ ਕਿੱਥੇ ਨੇ, ਮੈਨੂੰ ਦੱਸੋ ਇੱਕ ਵੀ ਇੱਕ ਵੀ ਕਿਸੇ ਲੜਕੀ ਦਾ ਜਾਂ ਉਹ ਇਹੋ ਜਿਹਾ ਕੇਸ ਦਿਖਾਵੇ, ਮੀਡੀਆ ਨਾ ਦਿਖਾਉਂਦਾ ਉੱਥੇ।
ਲਾਸ਼ਾਂ ਲਟਕਦੀਆਂ ਸੀ। ਹੂੰ
ਫਿਰ ਉਹ ਕਿਵੇਂ ਇਹ ਗੱਲਾਂ ਕਹਿੰਦੀ ਆ? ਉਹਦੇ ਦਿਮਾਗ ਦੇ ਵਿੱਚ ਕੀ ਚੀਜ਼ ਆ ਕਿਸਾਨਾਂ ਪ੍ਰਤੀ, Punjab ਪ੍ਰਤੀ?
ਹੂੰ
ਅਤੇ ਉਹਨੇ ਬਹੁਤ ਕੁਛ ਜਿਹੜਾ ਹੈਗਾ ਉਹ ਮਾੜਾ ਬੋਲਿਆ।
ਹੂੰ
ਅਤੇ ਅੱਜ ਜਿਹੜੇ ਉਹ bjp ਵਾਲੇ ਨੇ, ਜੇ ਪੀ ਨੱਡਾ, ਉਹਨੇ ਵੀ ਉਹਨੂੰ ਤਲਬ ਕਰਿਆ ਇਸੇ ਗੱਲ 'ਤੇ।
ਜੀ। ਜੀ।
ਦੇਖੋ, ਇਹਦੇ ਵਿੱਚ ਸਾਰਿਆਂ ਦੀ ਛਵੀ ਖਰਾਬ ਹੁੰਦੀ ਹੈ ਜੇ ਕੋਈ ਕਿਸੇ ਨਾਲ ਜੁੜਿਆ ਹੋਇਆ।
ਹੂੰ
ਅਤੇ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇੱਕ ਇਹਨੇ ਐਮਰਜੈਂਸੀ ਫਿਲਮ ਕੱਢੀ ਆ ਇੰਦਰਾ ਗਾਂਧੀ, ਇੰਦਰਾ ਗਾਂਧੀ 'ਤੇ ਐਮਰਜੈਂਸੀ,
ਜੀ। ਬਿਲਕੁਲ।
ਉਹਦੇ ਵਿੱਚ ਵੀ ਸਿੱਖਾਂ ਨੂੰ ਅੱਤਵਾਦੀ, ਵੱਖਵਾਦੀ, ਦੇਸ਼ ਧਰੋਹੀ ਐਲਾਨਿਆ ਗਿਆ ਵੀ ਇਹ ਭਾਰਤ ਦੇ ਵਿਰੋਧ ਕਰਦੇ ਨੇ, ਖਾਲਿਸਤਾਨ ਮੰਗਦੇ ਨੇ, ਹੋਰ ਬਹੁਤ ਕੁਛ ਉਹਦੇ ਵਿੱਚ ਦਿਖਾਇਆ ਕਿਸਾਨਾਂ ਪ੍ਰਤੀ।
ਹੂੰ ਜੀ।
ਜਾਂ ਉਹਦੇ ਵਿੱਚ ਇੱਕ ਸੀਨ ਆਉਂਦਾ ਵੀ ਇੱਕ ਸਿੱਖ ਨੌਜਵਾਨ ਕਿਸੇ ਹਿੰਦੂ ਦੇ ਗੋਲੀ ਮਾਰ ਰਿਹਾ।
ਜੀ।
ਦੇਖੋ, ਇਹ ਜਿਹੀਆਂ ਗਲਤ ਗੱਲਾਂ ਦਿਖਾਉਣੀਆਂ ਦੇਸ਼ ਦੀ ਅਖੰਡਤਾ ਨੂੰ ਭੰਗ ਕਰਨ ਦੇ ਬਰਾਬਰ ਆ, ਨਫ਼ਰਤ ਫੈਲਾਉਣ ਦੇ ਬਰਾਬਰ ਆ।
ਜੀ।
ਦੇਸ਼ ਦੇ ਵਿੱਚ ਇਹਦੇ ਨਾਲ ਦੰਗੇ ਵੀ ਭੜਕ ਸਕਦੇ ਨੇ, ਬਹੁਤ ਕੁਝ ਹੋ ਸਕਦਾ ਜਿਹੜੀਆਂ ਇਹ ਗੱਲਾਂ ਕਰਦੀ ਆ।
ਜੀ ਬਾਬਾ ਜੀ, ਇੱਕ ਪਾਸੇ ਤਾਂ ਇਹ ਕਿਹਾ ਕਹਿ ਰਹੇ ਨੇ ਕਿਸਾਨਾਂ ਦੇ ਬਾਰੇ ਵੀ ਕਿਸਾਨੀ ਅੰਦੋਲਨ ਦੇ ਵਿੱਚ ਧਰਨੇ ਹੋਏ, ਤੇ ਦੂਜੇ ਪਾਸੇ interview ਆਂ ਦੇ ਵਿੱਚ ਇਹ ਕਹਿ ਰਹੇ ਨੇ ਕਿ ਮੈਂ ਖੁਦ ਕਿਸਾਨ ਹਾਂ ਤੇ ਮੈਂ ਖੁਦ ਖੁਦ ਸਾਡੇ ਜਿਹੜੇ ਮਾਪੇ ਨੇ ਉਹ ਕਿਸਾਨੀ ਕਰਦੇ ਨੇ।
ਤੇ ਉਹਨੂੰ ਕੀ ਪਤਾ ਕਿਸਾਨ ਦਾ? ਉਹਨੂੰ ਪੁੱਛ ਕੇ ਦੇਖੇ ਤਾਂ ਵੀ ਆਲੂ ਕਿੱਥੇ ਲੱਗਦੇ ਨੇ।
ਜੀ।
ਪੁੱਛਿਓ ਤਾਂ ਸਹੀ ਉਹਨੂੰ। ਇੱਕ ਸਬਜ਼ੀ ਆਉਂਦੀ ਆ ਕਟਾਰ ਉਹਨੂੰ ਪੁੱਛ ਲੈ ਵੀ ਉਹ ਕਿੱਥੇ ਲੱਗਦੀ ਆ।
ਜੀ,
ਉਹਨੂੰ ਕੀ ਪਤਾ? ਉਹਨੂੰ ਗੱਲਾਂ ਕਰਦੇ ਆ ਕਿਸਾਨੀ ਦੀਆਂ, ਉਹਨੂੰ ਕੱਖ ਨਹੀਂ ਪਤਾ। ਜੇ ਉਹਨੂੰ ਪਤਾ ਹੋਵੇ ਕਿਸਾਨੀ, ਫਿਰ ਕਿਸਾਨਾਂ ਬਾਰੇ ਇੱਕਣ ਨਾ ਬੋਲੇ, ਮੰਦਾ ਸ਼ਬਦ ਨਾ ਬੋਲੇ।
ਜੀ।
ਜਦੋਂ ਤਾਂ ਸਿੱਖ ਆਪਦੇ ਹੱਕ ਲੈਂਦੇ ਨੇ, ਚਾਹੇ ਪਾਣੀਆਂ ਦੀ ਮੁੱਦੇ ਦੀ ਗੱਲ ਹੋਵੇ, ਚਾਹੇ ਐਮ ਐਸ ਪੀ ਦੀ ਗੱਲ ਹੋਵੇ, ਜਾਂ ਬਿੱਲ ਰੱਦ ਕਰਾਉਣ ਦੀ ਗੱਲ ਹੋਵੇ, ਜਾਂ ਹੋਰ ਹੱਕ ਨੇ ਸਾਡੇ ਜਿਹੜੇ ਬਣਦੇ ਨੇ Punjab ਦੇ। ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਅਸੀਂ ਇੱਥੇ ਬੈਠੇ ਹਾਂ ਤੇ ਸਾਡੇ ਬੰਦੀ ਸਿੰਘ ਜਿਹੜੇ ਉਹ ਜੇਲ੍ਹਾਂ ਵਿੱਚ ਧੱਕੇ ਨਾਲ ਸਰਕਾਰ ਨੇ ਬੰਦ ਕੀਤੇ ਹੋਏ ਨੇ।
ਜੀ। ਜੀ।
ਸੰਵਿਧਾਨ ਤਾਂ ਕਹਿੰਦਾ, ਸੰਵਿਧਾਨ ਦੇ ਮੁਤਾਬਕ ਅੱਜ ਤੋਂ ਪੰਦਰਾਂ ਸਾਲ ਪਹਿਲਾਂ ਉਹਨਾਂ ਦੀ ਰਿਹਾਈ ਹੁੰਦੀ ਸੀ, ਕਿਉਂਕਿ ਜਿਹੜੀ ਉਹਨਾਂ ਨੇ ਸਜ਼ਾਵਾਂ ਨੇ ਉਹ ਭੁਗਤ ਲਈਆਂ। ਤੇ ਹੁਣ ਕਾਹਦੇ ਤੌਰ ਤੇ ਉਹਨਾਂ ਨੂੰ ਬੰਦ ਕੀਤਾ ਹੋਇਆ? ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਸਰਕਾਰ ਨੂੰ, ਹੁਣ ਕਿਉਂ ਉਹਨਾਂ ਨੂੰ ਬੰਦ ਕੀਤਾ ਹੋਇਆ? ਸਾਡੇ ਨਾਲ ਦੋਹਰੇ ਮਾਪਦੰਡ ਅਪਣਾਏ ਜਾ ਰਹੇ ਨੇ।
ਜੀ।
ਤੇ ਇਹ ਸਾਰੀਆਂ ਗੱਲਾਂ ਨੇ, ਉਹ ਕੁਛ ਨਹੀਂ ਜਾਣਦੀ ਕਿਸਾਨੀ ਬਾਰੇ। ਉਹ ਤਾਂ ਇੱਕ ਸਿਰਫ ਹੁਣ ਜਦੋਂ ਉਹਨਾਂ ਨੇ ਤਲਬ ਕਰ ਲਈ, ਹੁਣ ਰੌਲਾ ਪਾਉਂਦੀ ਫਿਰਦੀ ਮੈਂ ਕਿਸਾਨ ਦੀ ਬੇਟੀ ਹਾਂ। ਉਦੋਂ ਤਾਂ ਉਹਨੂੰ ਦਿਸਿਆ ਨਹੀਂ ਹੈਗਾ। ਫਿਰ ਜੋ ਕਿਸਾਨ ਦੀ ਬੱਚੀ ਸੀ, ਇੱਥੇ ਆ ਕੇ ਸ਼ੰਭੂ ਬਾਰਡਰ ਦੇ ਬੈਠੇ ਜਾਂ ਉੱਥੇ ਬਹਿੰਦੀ, ਉਹ ਤਾਂ ਉਲਟ ਬਿਆਨ ਦਿੰਦੀ ਸੀ।
ਜੀ ਜੀ।
ਇਸ ਕਰਕੇ ਉਹ ਸਾਰੇ ਪ੍ਰਾਪੋਗੰਡੇ ਕਰਦੀ ਆ। ਇਹਦੇ ਉੱਤੇ ਪਰਚਾ ਦਰਜ ਹੋਣਾ ਚਾਹੀਦਾ ਨਫ਼ਰਤ ਫੈਲਾਉਣ ਦਾ, ਦੇਸ਼ ਧਰੋਹੀ ਦਾ ਇਹਦੇ ਉੱਤੇ ਪਰਚਾ ਦਰਜ ਕਰਕੇ ਇਹਦੀ ਜਿਹੜੀ ਮੈਂਬਰਸ਼ਿਪ ਆ ਉਹ ਰੱਦ ਕਰਕੇ ਇਹਨੂੰ ਘਰੇ ਬਿਠਾਇਆ ਜਾਵੇ, ਇਹਨੂੰ ਜੇਲ੍ਹ 'ਚ ਦਿੱਤਾ ਜਾਵੇ।
ਜੀ। ਕਹਿੰਦੇ ਤਾਂ ਇਹ ਵੀ ਨੇ ਕਿ Punjab ਦੇ ਵਿੱਚ ਅੱਤਵਾਦ ਫੈਲ ਰਿਹਾ, ਤੁਹਾਨੂੰ ਲੱਗਦਾ ਅੱਤਵਾਦ ਫੈਲ ਰਿਹਾ ਹੈ?
ਮੈਨੂੰ ਦੱਸੋ ਕਿੱਥੇ ਅੱਤਵਾਦ ਆ? ਤੁਸੀਂ ਫਿਰਦੇ ਹੋ ਇੱਥੇ ਤੁਹਾਨੂੰ ਕਿਤੇ ਦਿਸਿਆ ਕੋਈ?
ਜੀ, ਜੀ।
ਦੱਸੋ ਤਾਂ ਸਹੀ ਮੈਨੂੰ, ਤੁਹਾਨੂੰ ਕੋਈ ਚੀਜ਼ ਐਸੀ ਦਿਸੀ ਹੈ ਅੱਤਵਾਦੀਆਂ ਵਾਲੀ ਕੋਈ ਜਾਂ ਹੋਰ ਕੋਈ?
ਹੂੰ।
ਇਸੇ ਦਾ ਸੱਤਵਾਦੀ ਲੋਕ ਰਹਿੰਦੇ ਨੇ, ਥਾਂ ਥਾਂ 'ਤੇ ਲੰਗਰ ਚੱਲਦੇ ਨੇ ਗੁਰੂ ਕੇ ਜਗ੍ਹਾ ਜਗ੍ਹਾ ਤੇ ਇੱਥੇ ਪਾਠ ਹੁੰਦਾ, ਪੂਜਾ ਹੁੰਦੀ ਆ।
ਜੀ, ਹੂੰ।
ਆ ਕੱਲ੍ਹ ਹੁਣ ਇੱਥੇ ਸਾਡੇ ਕੋਲ ਸਾਹਮਣੇ ਮੰਦਿਰ ਆ, ਉੱਥੇ ਜਨਮ ਅਸ਼ਟਮੀ ਮਨਾ ਕੇ ਹਟੇ ਨੇ ਕ੍ਰਿਸ਼ਨ ਭਗਵਾਨ ਦੀ। ਉੱਥੇ ਅਸੀਂ ਮੋਰਚੇ ਵੱਲੋਂ ਉੱਥੇ ਵੀ ਉਹਨਾਂ ਦਾ ਜਿਹੜਾ ਹੈਗਾ ਉੱਥੇ ਲੰਗਰ ਲਾਇਆ ਗਿਆ।
ਜੀ।
ਇੱਥੇ ਤਾਂ ਸਾਰੀਆਂ ਭਾਈਚਾਰਕ ਸਾਂਝਾਂ ਨੇ, ਇੱਥੇ ਕੋਈ ਐਸੀ ਅੱਤਵਾਦੀਆਂ ਵਾਲੀ ਕੋਈ ਗੱਲ ਨਹੀਂ। ਉਹ ਅੱਤਵਾਦੀ ਤਾਂ ਉਹ ਆ ਜਿਹਨੇ ਅੱਤ ਚੱਕ ਰੱਖੀ ਆ। ਅੱਤਵਾਦੀ ਕੰਗਨਾ ਰਣੌਤ ਆ ਜਿਹਨੇ ਅੱਤ ਚੱਕੀ ਹੋਈ ਆ।
ਜੀ। ਤੇ ਦੂਸਰੇ ਪਾਸੇ ਜਿੱਦਾਂ ਕਹਿ ਕਹਿ ਲਈਏ ਕਿ ਕੰਗਨਾ ਰਣੌਤ ਜੀ ਇਹ ਵੀ ਕਹਿੰਦੀ ਹੈ ਕਿ Punjab ਦੇ ਵਿੱਚ ਕਈ ਵਾਰ ਉਹ ਸਿੱਖਾਂ ਨੂੰ ਗਾਲਾਂ ਵੀ ਕੱਢਦੀ ਹੋਈ ਨਜ਼ਰ ਆਈ ਹੈ, ਤੇ ਉਹਦੇ ਕਈ ਅਜਿਹੇ ਵਿਵਾਦਿਤ ਬਿਆਨ ਹੈ ਜੋ ਲੋਕ ਵੀ ਕਹਿ ਰਹੇ ਨੇ ਕਿ ਜਿਹੜੀ ਐਮਰਜੈਂਸੀ ਫਿਲਮ ਹੈ ਉਹਦੀ ਬੰਦ ਹੋਣੀ ਚਾਹੀਦੀ ਹੈ।
ਦੇਖੋ, ਐਮਰਜੈਂਸੀ ਤੇ ਜ਼ਰੂਰ ਰੋਕ ਲਾਉਣੀ ਚਾਹੀਦੀ ਹੈ, ਕਿਉਂਕਿ ਉਹਦੇ ਵਿੱਚ ਬਹੁਤ ਨਫ਼ਰਤ ਦਿਖਾਈ ਗਈ। ਤੁਹਾਨੂੰ ਪਹਿਲਾਂ ਮੈਂ ਦੱਸਿਆ ਵੀ ਆ, ਉਹਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਮਹਾਂਪੁਰਖਾਂ ਦਾ ਰੋਲ ਵੀ ਜਿਹੜਾ ਹੈਗਾ, ਉਹਨਾਂ ਦੀ ਜਿਹੜੀ ਅਕਸ ਆ ਉਹ ਵੀ ਖਰਾਬ ਕੀਤਾ ਗਿਆ।
ਹੂੰ
ਉਹਦੇ ਵਿੱਚ ਸਤਵੰਤ ਸਿੰਘ, ਭਾਈ ਬੇਅੰਤ ਸਿੰਘ ਦਾ ਜਿਹੜਾ ਰੋਲ ਆ ਉਹ ਵੀ ਅਕਸ ਖਰਾਬ ਕੀਤਾ ਗਿਆ। ਉਹਦੇ ਵਿੱਚ ਜਿਹੜਾ ਹਿੰਦੂ ਸਿੱਖਾਂ ਨੂੰ ਲੈ ਕੇ ਜੋ ਤੁਹਾਨੂੰ ਦੱਸਿਆ ਵੀ ਗੋਲੀ ਚਲਾਈ ਗਈ ਆ, ਮਾਰ ਦੇ ਦਿਖਾਇਆ ਗਿਆ ਨਫ਼ਰਤ ਇੱਕ ਦੂਜੇ ਪ੍ਰਤੀ, ਇਹ ਸਾਰੀਆਂ ਉਹ ਫਿਲਮ ਦੇ ਵਿੱਚ ਜਿਹੜੀਆਂ ਕਮੀਆਂ ਨੇ ਉਹ ਉਹਦੇ ਵਿੱਚ ਹੈਗੀਆਂ ਨੇ।
ਹੂੰ
ਇਹਨੂੰ ਬੰਦ ਕਰਨਾ ਤਾਂ ਚਾਹੀਦਾ, ਉਹ 'ਤੇ ਰੋਕ ਲਾਉਣੀ ਚਾਹੀਦੀ ਆ ਅਤੇ ਦੋ ਸੌ ਪਚਾਨਵੇਂ ਇਹ ਧਾਰਾ ਦਰਜ ਕਰਕੇ ਸਿੱਖਾਂ ਦੇ ਮਨਾਂ ਨੂੰ ਠੇਸ ਪਹੁੰਚਾਉਣ ਦਾ ਇਹਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ।
ਹੂੰ
ਇਹਨੂੰ ਜੇਲ੍ਹ ਦੇ ਵਿੱਚ ਪਾਉਣਾ ਚਾਹੀਦਾ, ਪਰਚੇ ਦਰਜ ਹੋਣਾ ਚਾਹੀਦਾ। ਕਈ ਕਰਾਈ ਵੀ ਜਾਂਦੇ, ਹੋਰ ਵੀ ਹੋਣਗੇ ਤੇ ਪਰਚੇ ਦਰਜ। ਅਤੇ ਕਿਸਾਨਾਂ ਨੂੰ ਵੀ ਮੈਂ ਅਪੀਲ ਕਰਨਾ ਕਿ ਉਹ ਵੀ ਇਹ 'ਤੇ ਪਰਚੇ ਦਰਜ ਕਰਾਉਣ, ਜੋ ਇਹਨੇ ਬਕਵਾਸ ਮਾਰੀ ਆ ਵੀ ਉੱਥੇ ਬਲਾਤਕਾਰ ਹੁੰਦੇ ਸੀ ਤਾਂ ਉੱਥੇ ਲਾਸ਼ਾਂ ਨੂੰ ਟੰਗਦੇ ਸੀ, ਉਹ ਸਾਰਾ ਕੁਛ ਇਹ ਇਹਦੇ ਉੱਤੇ ਕਾਰਵਾਈ ਕਰਨ।
ਜੀ। ਤੁਹਾਨੂੰ ਲੱਗਦਾ ਕਿ ਜਿਸ ਤਰੀਕੇ ਦੇ ਨਾਲ ਕੰਗਨਾ ਰਣੌਤ ਇੱਕ bjp ਦੀ ਵੱਡੀ ਹੈ ਨਾ ਐਮਪੀ ਵੀ ਬਣ ਗਈ ਹੈ, ਤੇ ਇਸ ਤਰੀਕੇ ਦੇ ਨਾਲ ਵੱਡੇ ਪੱਧਰ ਦੇ ਉੱਤੇ ਜਿਹੜੀ ਉਹਦੀ ਬਿਆਨਬਾਜ਼ੀ ਹੋ ਰਹੀ ਹੈ, ਸਿੱਖਾਂ ਦੀ ਛਵੀ ਨੂੰ ਪੂਰੇ ਭਾਰਤ ਦੇ ਲੈਵਲ ਤੇ ਕਹਿ ਸਕਦੇ ਆ ਜਾਂ ਫਿਰ ਨੈਸ਼ਨਲ ਲੈਵਲ ਤੇ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੀ ਹੈ?
ਦੇਖੋ, ਉਹਨੇ ਤਾਂ ਆਪਣੀ ਪੂਰੀ ਵਾਹ ਲਾਈ ਹੋਈ ਆ, ਪਰ ਪੂਰਾ ਵਰਲਡ ਜਾਣਦਾ ਸਿੱਖਾਂ ਦੀ ਛਵੀ ਨੂੰ, ਸਿੱਖਾਂ ਦੀ ਸ਼ਾਨ, ਜਿਹੜਾ ਸਿੱਖਾਂ ਦਾ ਲੋਹਾ ਉਹ ਪੂਰਾ ਭਾਰਤ ਮੰਨਦਾ।
ਹੂੰ ਜੀ।
ਅਤੇ ਸਿੱਖਾਂ ਦੀ ਬਦੌਲਤ ਕਰਕੇ ਜਿਹੜੀ ਇਹ ਤੁਰੀ ਫਿਰਦੀ ਆ ਨਾ, ਅੱਜ ਐਮ ਪੀ ਬਣੀ ਆ, ਇਹ ਸਿੱਖਾਂ ਦੀ ਬਦੌਲਤ ਕਰਕੇ ਹੀ ਆ।
ਹੂੰ ਹੂੰ ਜੀ।
ਜੇ ਸਿੱਖ ਨਾ ਹੁੰਦੇ, ਹੋ ਸਕਦਾ ਸੀ ਅੱਜ ਇੱਥੇ ਇਹਦੇ ਹੀ ਬੁਰਕਾ ਪਾਇਆ ਹੁੰਦਾ। ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਜੀਆਂ ਨੇ ਚਾਂਦਨੀ ਚੌਂਕ ਦੇ ਵਿੱਚ ਸਨਾਤਨ ਧਰਮ, ਹਿੰਦੂ ਧਰਮ ਬਚਾਉਣ ਵਾਸਤੇ ਸੀਸ ਦਿੱਤਾ।
ਜੀ।
ਉਸ ਟਾਈਮ ਹਿੰਦੂ ਧਰਮ ਬਚਿਆ। ਇਹ ਹਿੰਦੂਆਂ ਦੀ ਕਹਿੰਦੀ ਮੈਂ ਉਹ ਆ ਸ਼ੇਰਨੀ ਆ, ਫਿਰ ਅੱਜ ਇਹ ਸ਼ੇਰਨੀ 'ਤੇ ਹੀ ਬੁਰਕਾ ਪਾਇਆ ਹੁੰਦਾ ਜੇ ਗੁਰੂ ਸਾਹਿਬ ਸੀਸ ਨਾ ਦਿੰਦੇ ਉਸ ਟਾਈਮ, ਅੱਜ ਇਹ ਵੀ ਬੁਰਕਾ ਪਹਿਨੀ ਖੜੀ ਹੁੰਦੀ।
ਜੀ।
ਇਸ ਕਰਕੇ ਇਹ ਸਿੱਖਾਂ ਦੀ ਬਦੌਲਤ ਹੀ ਆ ਜਿਹੜੀ ਇਹ ਆਜ਼ਾਦੀ ਨਾਲ ਘੁੰਮ ਰਹੀ ਆ, ਜਿਹੜੀ ਇਹ ਐਮ ਪੀ ਬਣੀ ਹੋਈ ਆ, ਇਹ ਸਿੱਖ ਧਰਮ ਦੀ ਬਦੌਲਤ ਆ, Punjab ਦੀ ਹੀ ਬਦੌਲਤ ਆ, ਤਾਂ ਹੀ ਇਹ ਸਾਰਾ ਕੁਛ ਆਨੰਦ ਮਾਣ ਰਹੀ ਆ। ਇਸ ਕਰਕੇ ਇਹਨੂੰ ਇਹੋ ਜਿਹੀਆਂ ਗੱਲਾਂ ਕਰਨੀਆਂ, ਇਹਦਾ ਮਨ ਇਹਦੇ ਜਿਹੜਾ ਹੈਗਾ ਸੰਤੁਲਨ ਖਰਾਬ ਹੋ ਗਿਆ Punjab ਪ੍ਰਤੀ।
ਹੂੰ ਜੀ।
ਅਤੇ ਇਹ ਸਾਜ਼ਿਸ਼ਾਂ ਨੇ ਵੱਡੀਆਂ, ਜਿਹੜੀ ਸਰਕਾਰ ਆ ਉਹ ਉਹਦਾ ਵੱਡਾ ਹੱਥ ਹੈ ਇਹਨੂੰ ਵਿਗਾੜਨ ਵਾਸਤੇ, ਉਹ ਸਹਿ ਦੇ ਰਿਹਾ।
ਜੀ। ਜੀ। ਜੀ।
ਉਹ ਕਹਿ ਰਹੇ ਨੇ ਵੀ ਇਹਨੂੰ ਗੱਲਾਂ ਕਰ ਕਰਕੇ ਕਿਤੇ ਨਾ ਕਿਤੇ ਕੋਈ ਸਿੱਖ ਇਹਨੂੰ ਮਾਰ ਦੇ, ਪਰ ਅਸੀਂ ਐਸਾ ਐਸਾ ਕੋਈ ਕੰਮ ਨਹੀਂ ਕਰਦੇ ਵੀ ਇਹਨੂੰ ਮਰਵਾਉਣਾ ਚਾਹੁੰਦੇ ਨੇ ਸਿੱਖਾਂ ਹੱਥੋਂ, ਵੀ ਤਾਂ ਕਿ ਅਸੀਂ ਰੌਲਾ ਪਾ ਦਈਏ ਜਿਹੜੇ ਸਿੱਖ ਨੇ ਉਹ ਅੱਤਵਾਦੀ ਨੇ, ਇਹਨਾਂ ਨੇ ਉਹ ਮਾਰਤੀ।
ਜੀ।
ਦੇਖੋ, ਇਹ ਜਿਹੀਆਂ ਗੱਲਾਂ ਕਰਦੇ ਨੇ। ਸਾਨੂੰ ਸਾਰੀਆਂ ਸਾਜ਼ਿਸ਼ਾਂ ਨੇ ਜਿਹੜੀਆਂ ਸਰਕਾਰ ਵੱਲੋਂ R S S B J P ਵੱਲੋਂ ਘੜੀਆਂ ਗਈਆਂ ਨੇ।
ਜੀ।
ਜੇ ਨਹੀਂ ਤਾਂ ਫਿਰ ਇਹਨੂੰ ਪੂਰਨ ਤੌਰ 'ਤੇ ਰੱਦ ਕਰਕੇ, ਇਹਦੀ ਮੈਂਬਰਸ਼ਿਪ ਰੱਦ ਕਰਕੇ ਇਹਨੂੰ ਜੇਲ੍ਹ 'ਚ ਡੱਕਣ, ਇਹਦੇ ਉੱਤੇ ਪਾਬੰਦੀ ਲਾਉਣ।
ਜੀ।
ਕਿਉਂ ਇਹਨੂੰ ਖੁੱਲ੍ਹੀ ਛੱਡਿਆ? ਇਨ।
ਬਾਬਾ ਜੀ, ਇੱਕ ਪਾਸੇ ਅਸੀਂ ਵੇਖਦੇ ਹਾਂ ਕਿ ਜਿਸ ਤਰੀਕੇ ਦੇ ਨਾਲ ਹਿਮਾਚਲ ਦੇ ਵਿੱਚ ਇਹਨਾਂ ਦਿਨਾਂ ਹੜ੍ਹ ਆਏ ਹੁੰਦੇ ਆ, ਸਿੱਖ ਸਭ ਤੋਂ ਵੱਡੇ ਪੱਧਰ ਦੇ ਉੱਤੇ ਲੰਗਰ ਲਗਾਉਂਦੇ ਨੇ, ਜਿਹੜੇ ਪਾਣੀ ਦੀ ਬੋਤਲ ਹਿਮਾਚਲ ਦੇ ਵਿੱਚ ਸੌ ਸੌ ਪੰਜ ਸੌ ਪੰਜ ਸੌ ਤੱਕ ਦੀ ਵਿਕਦੀ ਹੈ। ਕਿਸਾਨ ਉੱਥੇ ਜਿਹੜੇ ਸਾਡੇ ਸਿੱਖ ਹੋਵੇ ਚਾਹੇ ਹੈ ਨਾ ਪੰਜਾਬੀ ਹੋਵੇ, ਦਸ ਦਸ ਰੁਪਏ ਤੱਕ ਦੀਆਂ ਚੀਜ਼ਾਂ ਤੱਕ ਵੀ ਮੁਹੱਈਆ ਇਹਨਾਂ ਨੂੰ ਕਰਵਾਉਂਦੇ ਆ, ਹਰ ਇੱਕ ਚੀਜ਼ ਦੀ ਕਰਾਏ, ਫਿਰ ਵੀ ਕੰਗਨਾ ਰਣੌਤ ਦੇ ਸਿੱਖਾਂ ਦੇ ਪ੍ਰਤੀ ਅਜਿਹੇ ਨਫ਼ਰਤੀ ਬਿਆਨ ਕਿਉਂ?
ਦੇਖੋ, ਜੇ ਤਾਂ ਉਹ ਅਸਲੇ ਦੀ ਹੁੰਦੀ, ਜਿਹੜੇ ਅਸਲ ਹਿੰਦੂ ਵੀਰ ਨੇ ਉਹ ਸਿੱਖਾਂ ਦਾ ਅਹਿਸਾਨ ਅੱਜ ਤੱਕ ਨਹੀਂ ਭੁੱਲੇ ਤੇ ਇਹ ਅਸਲੇ ਦੀ ਹੈ ਨਹੀਂ ਗੀ।
ਜੀ।
ਇਹਨਾਂ ਨੇ ਤਾਂ ਸਿੱਖਾਂ ਨੂੰ ਨਫ਼ਰਤ ਕਰ ਰਹੇ। ਦੇਖੋ, ਸਿੱਖ ਤਾਂ ਚਾਹੇ ਦੇਸ਼ ਦੇ ਵਿੱਚ ਕੀ, ਚਾਹੇ ਵਿਦੇਸ਼ ਦੇ ਵਿੱਚ ਜਾਂ ਬਾਹਰਲੇ ਕੰਟਰੀਆਂ ਦੇ ਵਿੱਚ ਜਦੋਂ ਕੋਈ ਆਫਤ ਆਉਂਦੀ ਹੈ, ਚਾਹੇ ਹੜ੍ਹਾਂ ਦੀ ਆਫਤ ਆ ਜੇ, ਚਾਹੇ ਕੋਈ ਬਿਮਾਰੀ ਦੀ ਪੈ ਜੇ, ਜਾਂ ਇੱਕ ਦੂਜੇ ਦੇਸ਼ ਨਾਲ ਜੰਗ ਲੱਗ ਜੇ, ਹੁਣ ਯੂਕਰੇਨ ਦੇ ਨਾਲ ਲੱਗਿਆ ਉੱਥੇ ਵੀ ਖਾਲਸਾ ਏਡ ਵਾਲੇ ਜਿਹੜੇ ਸਾਡੇ ਸਿੱਖ ਵੀਰ ਨੇ ਉਹ ਆਪਦੀਆਂ ਸੇਵਾਵਾਂ ਲੈ ਕੇ ਪਹੁੰਚੇ ਹੋਏ ਨੇ।
ਜੀ ਹੂੰ ਜੀ
ਕੋਈ ਪੈਸਾ ਨਹੀਂ ਕਿਸੇ ਤੋਂ ਲੈਂਦੇ, ਫਰੀ ਉੱਥੇ ਸਾਰਾ ਕੁਝ ਚੱਲਦਾ।
ਹੂੰ
ਕਰੋਨਾ ਕਾਲ ਦੇ ਵਿੱਚ ਸਿੱਖਾਂ ਨੇ ਬਹੁਤ ਪੂਰੇ ਭਾਰਤ ਦੇ ਵਿੱਚ ਲੰਗਰ ਲਾਏ ਅਤੇ ਇੱਕ ਸਿਲੰਡਰ ਸੀ ਉਹ ਜਿਹੜਾ ਸਾਹ ਲੈਣ ਵਾਲਾ, delhi ਦੇ ਵਿੱਚ ਉਹ ਪੰਜਾਹ ਪੰਜਾਹ ਹਜ਼ਾਰ ਦਾ ਬਲੈਕ ਕੀਤਾ। ਇਹ ਕੰਗਨਾ ਰਣੌਤ ਦੇ ਜਿਹੜੇ ਇਹਨਾਂ ਦੇ ਆਪਦੇ ਭਾਈਚਾਰਾ ਉਹਨਾਂ ਨੇ ਪੰਤਾਲੀ ਪੰਤਾਲੀ ਹਜ਼ਾਰ, ਪੰਜਾਹ ਪੰਜਾਹ ਹਜ਼ਾਰ ਦਾ ਸਿਲੰਡਰ ਬਲੈਕ 'ਚ ਦੇ ਵਿੱਚ ਦਿੱਤਾ।
ਜੀ ਜੀ।
ਜਦੋਂ ਸਿੱਖਾਂ ਨੂੰ ਇਹ ਸਾਰੀਆਂ ਗੱਲਾਂ ਦਾ ਪਤਾ, ਉਹਨਾਂ ਸਿੱਖਾਂ ਨੇ ਫ੍ਰੀ ਲੰਗਰ ਲਾਤਾ ਵੀ ਜਿਹੜਾ ਮਰਜ਼ੀ ਲੈ ਜਾਓ।
ਜੀ।
ਹੁਣ ਮੈਨੂੰ ਦੱਸੋ ਵੀ ਸਿੱਖ ਅੱਤਵਾਦੀ ਨੇ ਜਾਂ ਇਹ ਅੱਤਵਾਦੀ ਨੇ? ਅਸੀਂ ਤਾਂ ਸਰਬੱਤ ਦਾ ਭਲਾ ਮੰਗਦੇ ਹਾਂ। ਕੰਗਣਾ ਨੂੰ ਸ਼ਰਮ ਆਉਣੀ ਚਾਹੀਦੀ ਆ, ਉਹ ਪਹਾੜੀਏ ਇਹ ਅਹਿਸਾਨ ਫਰਾਮੋਸ਼ ਨੇ। ਉਦੋਂ ਵੀ ਗੁਰੂ ਸਾਹਿਬ ਨੇ ਹਿੰਦੂ ਧਰਮ ਬਚਾਉਣ ਵਾਸਤੇ ਸੀਸ ਦਿੱਤਾ, ਨਹੀਂ ਸਾਰੇ ਇਹ ਮੁਸਲਮਾਨ ਹੁੰਦੇ, ਅੱਜ ਫਿਰ ਪਤਾ ਨਹੀਂ ਕਿੱਥੇ ਖੜ੍ਹੇ ਹੁੰਦੇ ਇਹ।
ਹੂੰ ਜੀ। ਸੋਸ਼ਲ ਮੀਡੀਆ ਦੇ ਤੇ ਆ ਵੀ ਤਾਂ ਗੱਲਾਂ ਕਾਫੀ ਵਾਇਰਲ ਹੋ ਰਹੀ ਹੈ ਕਿ ਸਿੱਖ ਭਾਈਚਾਰਾ ਨਾ ਹੁੰਦਾ ਤਾਂ ਅੱਜ ਕੰਗਨਾ ਰਣੌਤ ਦੀ ਥਾਂ ਕੰਗਨਾ ਖਾਨ ਹੁੰਦੀ।
ਉਹ ਤਾਂ ਹੈਗਾ ਹੀ ਆ। ਉਹ ਤੁਹਾਨੂੰ ਮੈਂ ਪਹਿਲੇ ਤਾਂ ਬੁਰਕਾ ਪਾਇਆ ਹੋਣਾ ਸੀ ਤੇ ਖਾਨ ਹੋਣੀ ਸੀ ਕੰਗਣਾ।
ਜੀ
ਇਹ ਤਾਂ ਸਿੱਖ ਭਾਈਚਾਰੇ ਦੀ ਬਦੌਲਤ ਹੀ ਆ। ਜਦੋਂ ਹੁਣ ਹੜ੍ਹ ਆਉਂਦੇ ਨੇ, ਹੁਣ ਫਿਰ ਪੰਜਾਬੀਆਂ ਕਨੀ ਇਹ ਦੇਖਦੇ ਨੇ ਵੀ ਉਹ ਆਉਣਗੇ, ਲੰਗਰ ਲਾਉਣਗੇ।
ਜੀ
ਸਾਡੇ Punjab ਵਾਲੇ ਤਾਂ ਲਾਉਂਦੇ ਹੀ ਨੇ, ਪਰ ਇਹ ਪੰਜਾਬੀਆਂ ਨੂੰ ਮਾਰਦੇ ਨੇ ਜਿਹੜੇ ਪਹਾੜੀਏ ਨੇ।
ਜੀ
ਤੁਸੀਂ ਦੇਖਿਆ ਕਿੰਨੇ ਜਦੋਂ ਕੋਈ ਉੱਥੇ ਸਾਡੇ ਦਰਸ਼ਨ ਕਰਨ ਜਾਂਦਾ, ਚਾਹੇ ਹੇਮਕੁੰਟ ਸਾਹਿਬ ਜਾਵੇ, ਮਨੀਕਰਨ ਸਾਹਿਬ ਜਾਣ ਜਾਂ ਊਂ ਹਿਮਾਚਲ ਦੇ ਵਿੱਚ ਘੁੰਮਣ ਫਿਰਨ ਟੂਰ 'ਤੇ ਜਾਂਦੇ ਨੇ, ਉੱਥੇ ਜਿਹੜੇ Punjab ਪਹਾੜੀਏ ਲੋਕ ਨੇ ਉਹ Punjab ਦੇ ਲੋਕਾਂ ਦੇ ਗਲ ਪੈਂਦੇ ਨੇ, ਉਹਨੂੰ ਮਾਰਦੇ ਨੇ, ਉਹਨਾਂ ਨੂੰ ਲੁੱਟ ਖੋਹ ਕਰਦੇ ਨੇ।
ਹੂੰ ਜੀ
ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ।
ਜੀ।
ਉਹ ਸਾਡੀ ਇਹ Punjab ਦੇ ਵਿੱਚੋਂ ਹੀ ਨਿਕਲਿਆ ਹੋਇਆ ਹਿਮਾਚਲ। ਹਿਮਾਚਲ ਕਿਹੜਾ ਕਿੱਧਰੋਂ ਆਇਆ?
ਜੀ।
ਜਦੋਂ ਸੰਨ ਸੰਤਾਲੀ ਵੇਲੇ ਦੋ ਟੁਕੜੇ ਹੋਏ, ਭਾਰਤ ਦਾ ਕੋਈ ਹਿੱਸਾ ਨਹੀਂ ਵੰਡਿਆ ਗਿਆ, Punjab ਦੀ ਵੰਡ ਹੋਈ, ਇੱਕ ਲਹਿੰਦਾ Punjab, ਇੱਕ ਚੜ੍ਹਦਾ Punjab ਰਹਿ ਗਿਆ।
ਜੀ।
ਉਸ ਤੋਂ ਬਾਅਦ ਸਰਕਾਰਾਂ ਨੂੰ ਰਾਸ ਨਹੀਂ ਆਇਆ, ਮਹਾ Punjab ਦਾ ਨਾਂ ਦਿੱਤਾ ਗਿਆ।
ਜੀ।
ਫਿਰ ਉੱਨੀ ਸੌ ਛਿਆਹਠ ਦੇ ਵਿੱਚ ਜਿਹੜੇ ਹੈਗੇ ਇਹ Punjab ਦੇ ਟੁਕੜੇ ਕਰਤੇ ਇੱਕ Haryana ਬਣਾਤਾ, ਇੱਕ ਹਿਮਾਚਲ ਬਣਾਤਾ।
ਜੀ।
ਇਹ ਹੈ ਤਾਂ Punjab ਦੇ ਅੰਗ ਹੀ ਨੇ, ਇਹ ਬਾਹਰਲਾ ਕਿਵੇਂ ਸਮਝਦੇ ਨੇ?
ਜੀ। ਹੂੰ
Punjab ਦੇ ਵਿੱਚੋਂ ਨਿਕਲ ਕੇ ਗਏ ਹੋਏ ਨੇ। ਇਸ ਕਰਕੇ ਜਿਹੜੇ ਪੰਜਾਬੀ ਨੇ ਉਹ ਹਮਰਦ ਹਮਦਰਦੀ ਕਰਦੇ ਨੇ। ਜਿਹੜੇ ਇਹ ਪਹਾੜੀਏ ਲੋਕ ਨੇ, ਇਹ ਗੁਰੂ ਸਾਹਿਬ ਵੇਲੇ ਵੀ ਬਾਈ ਧਾਰ ਦੇ ਰਾਜੇ ਬਣ ਕੇ ਜਾਂ ਚੜ੍ਹ ਕੇ ਆਉਂਦੇ ਰਹੇ, ਜੰਗਾਂ ਕਰਦੇ ਰਹੇ ਤੇ ਹੁਣ ਵੀ ਇਹ ਨਫ਼ਰਤ ਕਰਦੇ ਨੇ।
ਹੂੰ ਜੀ। ਜੀ।
ਪਰ ਇਹਨਾਂ ਨੂੰ ਸੋਚਣਾ ਚਾਹੀਦਾ, ਜੋ ਵੀ ਇਹ ਹੈਗੇ ਨੇ, ਇਹ ਸਿੱਖਾਂ ਦੀ ਬਦੌਲਤ ਆ, ਗੁਰੂ ਤੇਗ ਬਹਾਦਰ ਮਹਾਰਾਜ ਦੀ ਬਦੌਲਤ ਨੇ ਜਿਹੜੇ ਇਹ ਅੱਜ ਰਾਜ ਭਾਗ ਮਾਣਦੇ ਨੇ, ਜਿਹੜੇ ਇਹ ਅੱਜ ਚੜ੍ਹਦੀ ਕਲਾ ਦੇ ਨਾਲ ਜੀਵਨ ਜਿਉਂਦੇ ਨੇ, ਇਹ ਸਿੱਖਾਂ ਦੀ ਹੀ ਬਦੌਲਤ ਆ।
ਜੀ। ਜੀ।
ਤੇ ਮੈਂ ਕੰਗਣਾ ਨੂੰ ਕਹਿਣਾ ਚਾਹੁੰਦਾ, ਤੂੰ ਐਮ ਪੀ ਦੇ ਅਹੁਦੇ ਤੇ ਆ ਤੇ ਜੇ ਤੇਰੇ ਦੇ ਵਿੱਚ ਜੁਰਤ ਆ ਨਾ ਤੂੰ ਮੋਦੀ ਨੂੰ ਕਹਿ, ਉਹ ਤੁਹਾਡੀ ਪਾਰਟੀ ਆ, ਤੁਹਾਡੀ ਸਰਕਾਰ ਆ, ਅਮਿਤ ਸ਼ਾਹ ਨੂੰ ਕਹਿ, ਚਾਈਨਾ ਦੇ ਬਾਰਡਰ ਦੇ ਉੱਤੇ ਅੱਜ ਸਿੱਖ ਫੌਜਾਂ ਖੜੀਆਂ ਨੇ।
ਜੀ। ਜੀ। ਹੂੰ।
ਜਿਹੜਾ ਚਾਈਨਾ ਉਹ ਤਾਂ ਹੀ ਡਰਦਾ, ਨਹੀਂ ਆਥਣ ਨੂੰ ਆ ਕੇ ਦਿੱਲੀ ਦੇ ਉੱਤੇ ਅਟੈਕ ਕਰਕੇ ਤੁਹਾਨੂੰ ਲੈ ਜਾਣ ਸਾਰਿਆਂ ਨੂੰ ਚੱਕ ਕੇ ਮਲੀਆਮੇਟ ਕਰ ਦੇਣ। ਪਾਕਿਸਤਾਨ ਵਾਲੇ ਵੀ, ਉੱਥੇ ਵੀ ਸਿੱਖ ਫੌਜਾਂ ਬੈਠੀਆਂ ਨੇ।
ਜੀ।
ਅੱਜ ਵੀ ਭਾਰਤ ਦੀ ਹੋਂਦ ਸਿੱਖਾਂ ਕਰਕੇ ਬਰਕਰਾਰ ਆ, ਨਾ ਕਿ ਹੋਰ ਕਿਸੇ ਕਰਕੇ।
ਜੀ।
ਤੇ ਤੁਹਾਡੇ ਸਾਹਮਣੇ ਹੀ ਆ ਸਾਰਾ ਕੁਛ। ਇਹ ਸਿੱਖਾਂ ਨੂੰ ਐਵੇਂ ਨਫ਼ਰਤ ਕਰੀ ਜਾਂਦੇ ਨੇ। ਸਿੱਖ ਤਾਂ ਇਸ ਦੇਸ਼ ਨੂੰ ਬਚਾਉਣ ਵਾਸਤੇ ਸਭ ਤੋਂ ਵੱਧ ਸਿੱਖਾਂ ਨੇ ਕੁਰਬਾਨੀਆਂ ਕੀਤੀਆਂ।
ਜੀ।
ਜੇ ਫਾਂਸੀਆਂ ਦੇ ਰੱਸੇ ਚੁੰਮੇ ਤਾਂ ਵੀ ਵੱਧ ਤੋਂ ਸਭ ਤੋਂ ਵੱਧ ਸਿੱਖ, ਜੇ ਕਾਲੇ ਪਾਣੀ ਗਏ ਤਾਂ ਵੀ ਸਭ ਤੋਂ ਵੱਧ, ਜੇ ਗੋਲੀ ਦਾ ਨਿਸ਼ਾਨਾ ਹੋਏ ਬਣੇ ਤਾਂ ਵੀ ਸਿੱਖ।
ਜੀ।
ਸਭ ਤੋਂ ਵੱਧ ਭਾਰਤ ਨੂੰ ਆਜ਼ਾਦ ਕਰਾਉਣ ਵਾਸਤੇ ਸਿੱਖਾਂ ਦੀਆਂ ਕੁਰਬਾਨੀਆਂ ਨੇ। ਪਰ ਇਹ ਬੇਗੈਰਤ ਲੋਕ ਸਿੱਖਾਂ ਦੀਆਂ ਕੁਰਬਾਨੀਆਂ ਨੂੰ ਭੁੱਲ ਕੇ Punjab ਨੂੰ ਇਹਨਾਂ ਨੇ ਜਿਹੜਾ ਨਫ਼ਰਤ ਆ ਇਹਨਾਂ ਦੇ ਮਨਾਂ ਦੇ ਵਿੱਚ ਭਰ ਗਈ ਆ, ਉਹ ਇਹਨਾਂ ਨੂੰ ਲੈ ਕੇ ਬਹਿ ਜਾਊਗੀ।
ਜੀ।
ਸਾਡਾ ਕੁਛ ਨਹੀਂ ਜਾਣਾ, ਸਾਡਾ ਤਾਂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ, ਗੁਰੂ ਗ੍ਰੰਥ ਸਾਹਿਬ ਮਹਾਰਾਜ ਰਖਵਾਲਾ ਹੈ। ਅਸੀਂ ਤਾਂ ਇਹ ਕਹਿੰਦੇ ਸਾਨੂੰ ਖਤਮ ਕਰਨ 'ਤੇ ਤੁਲੇ ਹੋਏ ਨੇ ਵੀ ਇਹਨਾਂ ਨੇ ਸਾਰੀਆਂ ਸਹੂਲਤਾਂ ਖੋਹ ਲਈਏ ਅਤੇ ਸਾਨੂੰ ਗੁਲਾਮੀ ਦਾ ਅਹਿਸਾਸ ਕਰਾ ਰਹੇ ਨੇ, ਪਰ ਅਸੀਂ ਕਦੇ ਵੀ ਖਤਮ ਨਹੀਂ ਹੋਵਾਂਗੇ, ਕਿਉਂਕਿ ਸੱਚ ਤਾਂ ਉਦੋਂ ਨਹੀਂ ਜਦੋਂ ਜ਼ਕਰੀਆ ਖਾਨ ਵਰਗਿਆਂ ਨੇ ਬੀਬੀਆਂ ਦੇ ਗਲਾਂ ਦੇ ਵਿੱਚ ਬੱਚਿਆਂ ਦੇ ਟੁਕੜੇ ਕਰਕੇ ਪਾਤੇ, ਜਿਹੜੀਆਂ ਗਰਭਵਤੀ ਸੀ ਉਹਨਾਂ ਦੇ ਪੇਟ ਚਾਕ ਕਰਕੇ ਪੇਟਾਂ ਦੇ ਵਿੱਚ ਵੀ ਸਿੱਖਾਂ ਨੂੰ ਬੱਚਿਆਂ ਨੂੰ ਮਾਰਿਆ ਗਿਆ।
ਜੀ।
ਅਸੀਂ ਤਾਂ ਉਦੋਂ ਨਹੀਂ ਮਰੇ, ਹੁਣ ਅਸੀਂ ਕੀ ਮਰਨਾ ਗਾ।
ਜੀ। ਜੀ।
ਹੁਣ ਤਾਂ ਸਾਡਾ ਭਾਈਚਾਰਾ ਜਿਹੜਾ ਪੂਰੇ ਵਰਲਡ ਦੇ ਵਿੱਚ ਬੈਠਾ, ਹਰੇਕ ਕੰਟਰੀ ਦੇ ਵਿੱਚ ਸਿੱਖ ਬੈਠੇ ਨੇ।
ਜੀ।
ਇਸ ਕਰਕੇ ਸਾਰੇ ਅਸੀਂ ਸਰਬੱਤ ਦਾ ਭਲਾ ਮੰਗਦੇ ਹਾਂ। ਅਸੀਂ ਸੱਤਵਾਦੀ ਹਾਂ, ਅੱਤਵਾਦੀ ਨਹੀਂ। ਅੱਤਵਾਦੀ ਕੰਗਣਾ ਰਣੌਤ ਆ, ਅੱਤਵਾਦੀ ਸਰਕਾਰ ਆ ਜਿਹਨੇ ਜ਼ੁਲਮ ਕਰ ਰਹੀ ਆ ਹਰੇਕ 'ਤੇ, ਹਰੇਕ ਧਰਮ ਨੂੰ ਦਬਾ ਰਹੀ ਆ, ਘੱਟ ਗਿਣਤੀਆਂ ਨੂੰ ਦਬਾ ਰਹੀ ਆ। ਸਰਕਾਰਾਂ ਅੱਤਵਾਦੀ ਨੇ, ਅਸੀਂ ਅੱਤਵਾਦੀ ਨਹੀਂ। ਅਸੀਂ ਜਾਬਤੇ ਦੇ ਵਿੱਚ ਰਹਿੰਦੇ ਹਾਂ, ਅਸੀਂ ਕਾਨੂੰਨ ਨਹੀਂ ਤੋੜਦੇ, ਕਾਨੂੰਨ ਇਹ ਲੋਕ ਤੋੜਦੇ ਨੇ। ਜਿਹੜੀ ਸਹੁੰ ਖਾ ਕੇ ਉੱਥੇ ਸੰਵਿਧਾਨ ਦੀ ਵੀ ਮੈਂ ਭਾਰਤੀ ਅਖੰਡਤਾ ਨੂੰ ਕਾਇਮ ਰੱਖੂੰਗੀ, ਅਤੇ ਅੱਜ ਉਹ ਭਾਰਤ ਦੀ ਜਿਹੜੀ ਅਖੰਡਤਾ ਉਹਨੂੰ ਤੋੜ ਰਹੀ ਆ, ਨਫ਼ਰਤ ਫੈਲਾ ਰਹੀ ਆ।
ਜੀ। ਜੀ।
ਇਸ ਕਰਕੇ ਉਹਤੇ ਕਾਰਵਾਈ ਹੋਣੀ ਚਾਹੀਦੀ ਹੈ।
ਬਾਬਾ ਜੀ, ਤੁਸੀਂ ਸੁਣਿਆ ਵੀ ਹੋਏਗਾ ਕਿ ਹੁਣ ਇੱਕ ਜੇ ਬਹੁਤ ਵੱਡੇ ਪੱਧਰ ਦੇ ਉੱਤੇ ਦੇਸ਼ ਭਰ ਦੇ ਵਿੱਚ ਜਿਹੜਾ ਕੋਲਕਾਤਾ ਰੇਪ ਵਾਲਾ ਮਾਮਲਾ ਸਾਹਮਣੇ ਆਇਆ ਸੀਗਾ, ਤੇ ਹੁਣ ਜਿਸ ਤਰੀਕੇ ਦੇ ਨਾਲ ਕੰਗਣਾ ਰਣੌਤ ਨੇ ਕਿਸਾਨੀ ਅੰਦੋਲਨ ਨੂੰ ਰੇਪ ਨਾਲ ਜੋੜਿਆ ਸ਼ਰੇਆਮ, ਤੁਹਾਨੂੰ ਲੱਗਦਾ ਹੈ ਕਿ ਸਿੱਖਾਂ ਦੀ ਬਦਨਾਮੀ ਕਰ ਰਹੀ ਹੈ ਕਿ ਇੱਕ ਪਾਸੇ ਕਿ ਰੇਪ ਵਾਲਾ ਮਸਲਾ ਕਿੰਨਾ ਭਖਿਆ ਹੋਇਆ ਤਾਂ ਕਿਸਾਨੀ ਅੰਦੋਲਨ ਨੂੰ ਰੇਪ ਨਾਲ ਜੋੜਨਾ?
ਦੇਖੋ, ਇਹ ਨਫ਼ਰਤ ਆ ਨਾ ਉਹਦੇ ਪ੍ਰਤੀ।
ਉਹ ਕਹਿੰਦੀ ਮੈਂ ਕਿਸਾਨ ਆ, ਕਿਸਾਨ ਤਾਂ ਉਹ ਐਵੇਂ ਬਣਦੇ ਆ। ਜੇ ਉਹ ਕੰਗਨਾ ਰਣੌਤ ਚੰਗੀ ਇਸਤਰੀ ਬਣ ਜੇ, ਚੰਗੀ ਔਰਤ ਬਣ ਜੇ, ਉਹਨੇ ਕਦੇ ਉਸ ਜਿਹੜੀ ਬੱਚੀ ਦਾ ਰੇਪ ਹੋਇਆ ਉੱਥੇ ਉਹਨੇ ਬਿਆਨ ਦਿੱਤਾ, ਸੁਣਿਆ ਤੁਸੀਂ ਉਹਦਾ?
ਜੀ ਜੀ
ਉਹਦੇ ਹੱਕ 'ਚ ਕਿਉਂ ਨਹੀਂ ਬੋਲੀ ਉਹ? ਜੇ ਉਹ ਔਰਤ ਹੁੰਦੀ ਚੰਗੀ, ਚੰਗੀ ਉਹ ਇਸਤਰੀ ਹੁੰਦੀ ਤਾਂ ਉਹਦੇ ਹੱਕ 'ਚ ਬਿਆਨ ਦਿੰਦੀ।
ਜੀ
ਫਿਰ ਜਿਹੜੇ ਉਹਦੇ ਬਲਾਤਕਾਰ ਕਰਨ ਵਾਲੇ ਨੇ ਉਹ ਕੌਣ ਨੇ? ਉਹ ਭਾਜਪਾ ਦੇ ਕਾਰਕੁਨ ਨੇ ਤਿੰਨੇ ਹੀ,
ਹੂੰ
ਤਿੰਨੇ ਉਹ I T cell ਦੇ ਉਹਦੇ ਨੁਮਾਇੰਦੇ ਨੇ ਭਾਜਪਾ ਦੇ। ਫਿਰ ਹੁਣ ਦੱਸੋ ਵੀ ਅੱਤਵਾਦੀ ਅਸੀਂ ਆ, ਕੌਣ ਆ? ਇਸ ਦੇਸ਼ ਦੇ ਵਿੱਚ ਕੋਈ ਵੀ ਸੁਰੱਖਿਅਤ ਨਹੀਂ, ਨਾ ਬੱਚੀਆਂ ਸੁਰੱਖਿਅਤ ਨੇ, ਨਾ ਇੱਥੇ ਕੋਈ ਘੱਟ ਗਿਣਤੀਆਂ ਸੁਰੱਖਿਅਤ ਨੇ।
ਜੀ
ਇਹ ਸਾਰਿਆਂ ਨੂੰ ਮਾਰਿਆ ਦਿਨ ਦਿਹਾੜੇ। ਇਕੱਲਾ ਉੱਥੇ ਨਹੀਂ ਰੇਪ ਹੋਇਆ, ਇੱਕ ਉਹਦੀ ਉਸੇ ਤਰਜ਼ 'ਤੇ ਜਿਹੜਾ ਯੂਪੀ ਦੇ ਵਿੱਚ ਵੀ ਇੱਕ ਹੋਇਆ, ਉਹਦਾ ਜ਼ਿਆਦਾ ਰੌਲਾ ਨਹੀਂ ਪਿਆ, ਉਹ ਵੀ ਡਾਕਟਰ ਕੁੜੀ ਨਾਲ ਨਾਲ ਇਸੇ ਤਰ੍ਹਾਂ ਕੀਤਾ ਗਿਆ।
ਜੀ
ਅਤੇ ਉੱਥੇ ਵੀ ਇਹ ਜਿਹੜੇ ਭਾਜਪਾ ਵਾਲੇ ਆਗੂ ਨੇ, ਫਿਰ ਉੱਥੇ ਮੂੰਹ ਕਿਉਂ ਨਹੀਂ ਖੁੱਲ੍ਹਦਾ ਕੰਗਣਾ ਦਾ? ਉੱਥੇ ਕਿਉਂ ਨਹੀਂ ਬੋਲਦੀ?
ਜੀ ਜੀ
ਜੇ ਇਹ ਕਹਿੰਦੀ ਆ ਮੈਂ ਹਿੰਦੂਆਂ ਦੀ ਸ਼ੇਰਨੀ ਆ, ਸਨਾਤਨ ਧਰਮ ਦੀ ਸ਼ੇਰਨੀ ਆ, ਫਿਰ ਉੱਥੇ ਇਹਨਾਂ ਦੇ ਉੱਥੇ ਗਿੱਦੜੀ ਕਿਉਂ ਬਣ ਜਾਂਦੀ ਆ ਇਸ ਗੱਲ 'ਤੇ ਆ ਕੇ?
ਹੂੰ
ਉੱਥੇ ਕਿਉਂ ਨਹੀਂ ਰੌਲਾ ਪਾਉਂਦੀ ਹੈਗੀ? ਉਹ ਬੱਚੀ ਨਹੀਂ ਸੀ ਕਿਸੇ ਦੀ?
ਜੀ
ਉਹ ਇਸ ਦੇਸ਼ ਦੇ ਵਿੱਚ ਰਹਿੰਦੇ ਨਹੀਂ ਹੈਗੇ?
ਜੀ
ਉਹ ਇੱਥੋਂ ਦੇ ਨਾਗਰਿਕ ਨਹੀਂ ਹੈਗੇ? ਫਿਰ ਉਹਦਾ ਮੂੰਹ ਕਿਉਂ ਬੰਦ ਹੋ ਗਿਆ?
ਜੀ
ਇਸ ਕਰਕੇ ਨਾ ਤਾਂ ਇਹ ਚੰਗੀ ਇਸਤਰੀ ਆ, ਨਾ ਇਹ ਕਿਸਾਨਾਂ ਦੀ ਵੀ ਮੈਂ ਕਿਸਾਨਾਂ ਦੀ ਧੀ ਆ, ਕੱਖ ਵੀ ਨਹੀਂ ਹੈਗੀ। ਇਹ ਅਹਿਸਾਨ ਫਰਾਮੋਸ਼ ਆ, ਇਹ ਬੇਗੈਰਤ ਔਰਤ ਆ। ਇਸ ਕਰਕੇ ਇਹਦੇ ਵਿੱਚ ਮਨਾਂ ਦੇ ਵਿੱਚ ਨਫ਼ਰਤ ਭਰੀ ਹੋਈ ਆ। ਔਰਤ ਜਾਤੀ ਪ੍ਰਤੀ ਵੀ ਇਹਦਾ ਸਤਿਕਾਰ ਕੋਈ ਨਹੀਂ ਹੈਗਾ।
ਜੀ
ਜੇ ਔਰਤ ਪ੍ਰਤੀ ਇਹਦਾ ਸਤਿਕਾਰ ਹੁੰਦਾ ਤਾਂ ਜਿਹੜੀ ਉੱਥੇ ਆਪਣੇ ਰੇਪ ਹੋਇਆ ਕਲਕੱਤੇ ਦੇ ਵਿੱਚ, ਉਹਦੇ ਪ੍ਰਤੀ ਕੋਈ ਹਮਦਰਦੀ ਪ੍ਰਗਟ ਕਰਦੀ, ਕੋਈ ਬਿਆਨ ਦਿੰਦੀ, ਉਹ ਜਿਨ੍ਹਾਂ ਨੇ ਕੀਤਾ ਉਹਨਾਂ ਬਾਰੇ ਬੋਲਦੀ, ਉਹਨਾਂ ਨੂੰ ਫਾਂਸੀ ਦੇ ਤਖਤੇ ਤੱਕ ਕਹਿੰਦੇ ਲਟਕਾਓ, ਇਹਦੇ ਕੋਲ ਤਾਕਤ ਆ।
ਹੂੰ ਜੀ
ਪਰ ਨਹੀਂ, ਅੱਜ ਵੀ ਉਸ ਬੱਚੀ ਦੇ ਮਾਤਾ ਨੇ, ਪਿਤਾ ਨੇ ਇਹ ਕਿਹਾ ਸਰਦਾਰਾਂ ਉੱਤੇ ਉਹ ਦੇਖੋ ਕਿੱਡੇ ਮਾਣ ਅੱਜ ਵੀ ਮਹਿਸੂਸ ਕਰਦੇ ਨੇ ਵੀ ਜੇ ਉਸ ਦਿਨ ਕਿਤੇ ਕੋਈ ਸਰਦਾਰ ਮੇਰੀ ਬੱਚੀ ਦੇ ਲਵੇ ਲਾਉਣਾ ਹੁੰਦਾ ਤਾਂ ਇਹ ਕਾਂਡ ਨਹੀਂ ਸੀ ਵਾਪਰਦਾ, ਇੰਨਾ ਉਹਨਾਂ ਨੂੰ ਮਾਣ ਆ।
ਜੀ
ਅਤੇ ਉੱਥੋਂ ਦੀਆਂ ਬੀਬੀਆਂ ਨੇ ਇਹ ਕਿਹਾ ਆਪਦੀਆਂ ਬੱਚੀਆਂ ਨੂੰ, ਕਲਕੱਤੇ ਦੀਆਂ ਨੇ, ਵੀ ਜੇ ਤੁਹਾਨੂੰ ਕਵੇਲਾ ਹੋ ਜੇ, ਹਨੇਰਾ ਸਪੇਰਾ ਹੋ ਜੇ, ਕਿਸੇ ਸਰਦਾਰ ਦੀ ਟੈਕਸੀ ਦੇ ਵਿੱਚ ਬਹਿ ਜਿਓ, ਤੁਹਾਨੂੰ ਖਤਰਾ ਮਹਿਸੂਸ ਨਹੀਂ ਹੋਊਗਾ।
ਜੀ
ਸਿੱਖਾਂ ਦੇ ਤਾਂ ਇਹ ਮੈਂ ਮਾਣ ਮਹਿਸੂਸ ਕੀਤਾ ਜਾਂਦਾ, ਇਹ ਸਰਦਾਰਾਂ ਦੀਆਂ ਨਿਸ਼ਾਨੀਆਂ ਨੇ, ਇਹ ਭੌਂਕਦੀ ਆ ਕੁੱਤਿਆਂ ਵਾਂਗੂ।
ਜੀ ਜੀ
ਹੁਣ ਦੱਸੋ ਵੀ ਅੱਤਵਾਦੀ ਕੌਣ ਆ? ਕੰਗਣਾ, ਸਰਕਾਰ ਆ ਜਾਂ ਸਿੱਖ ਅੱਤਵਾਦੀ ਨੇ, ਜਿਹੜੀਆਂ ਅਸੀਂ ਧੀਆਂ ਭੈਣਾਂ ਦੀ ਰਖਵਾਲੀ ਕਰਦੇ ਰਹੇ?
ਜੀ
ਸਾਨੂੰ ਬਹਾਦਰ ਕੌਮ ਮੰਨਿਆ ਗਿਆ ਤੇ ਸਾਡੇ ਕਰਕੇ ਹੀ ਅੱਜ ਵੀ ਭਾਰਤ ਦੀ ਹੋਂਦ ਬਰਕਰਾਰ ਆ।
ਜੀ
ਇਹਦੇ ਉੱਤੇ ਕੰਗਣਾ ਉੱਤੇ ਪਰਚਾ ਦਰਜ ਕਰਕੇ ਇਹਨੂੰ ਅੰਦਰ ਕਰਨਾ ਚਾਹੀਦਾ, ਇਹਦੀ ਮੈਂਬਰਸ਼ਿਪ ਜਿਹੜੀ ਰੱਦ ਕਰਨੀ ਚਾਹੀਦੀ ਹੈ।
ਜੀ, ਬਹੁਤ ਬਹੁਤ ਧੰਨਵਾਦ ਤਮਾਮ ਜਾਣਕਾਰੀ ਦੇ ਲਈ। ਤਾਂ ਅਸੀਂ ਨਿਹੰਗ ਸਿੰਘ ਜੀ ਦੇ ਨਾਲ ਗੱਲਬਾਤ ਕੀਤੀ ਹੈ, ਜੋ ਕੰਗਣਾ ਨੇ ਹਾਲ ਹੀ ਦੇ ਵਿੱਚ ਬਿਆਨ ਦਿੱਤਾ ਸੀ। ਹਾਲਾਂਕਿ bjp ਦੇ ਵੱਲੋਂ ਵੀ ਉਸ ਦੇ ਬਿਆਨਾਂ ਦੇ ਉੱਤੇ ਕਿਨਾਰਾ ਕਰ ਲਿਆ ਗਿਆ, ਕਿਹਾ ਗਿਆ ਹੈ ਕਿ ਇਹ ਕੰਗਣਾ ਦੇ ਆਪਣੇ ਨਿੱਜੀ ਬਿਆਨ ਹੋ ਸਕਦੇ ਨੇ, ਪਰ ਪਾਰਟੀ ਦੇ ਕੋਈ ਬਿਆਨ ਨਹੀਂ ਹੈ। ਹੁਣ ਦੇਖਣਾ ਹੋਵੇਗਾ ਜਿਸ ਤਰੀਕੇ ਦੇ ਨਾਲ Punjab ਦੀ ਜਨਤਾ ਦੇ ਵੱਲੋਂ ਐਮਰਜੈਂਸੀ ਨੂੰ ਬੈਨ ਕਰਨ ਦੀਆਂ ਗੱਲਾਂ ਆਖੀਆਂ ਜਾ ਰਹੀਆਂ, ਹੁਣ ਕੀ ਕੁਝ ਹੁੰਦਾ ਹੈ, ਐਮਰਜੈਂਸੀ Punjab ਦੇ ਵਿੱਚ ਰਿਲੀਜ਼ ਹੁੰਦੀ ਹੈ ਜਾਂ ਨਹੀਂ। ਵੀਡੀਓ ਜਰਨਲਿਸਟ ਨਿਤਿਨ ਦੇ ਨਾਲ ਮੈਂ ਗਰਿਮਾ, mohali.